ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਨਮਾਦਾ ਤੋਂ, ਜਿੱਥੇ ਕਿ ਲਗਭਗ ਮੇਲਾ ਸ਼ੁਰੂ ਹੋ ਚੁੱਕਾ ਹੈ ਔਰ ਤਿਆਰੀਆਂ ਜਿਹੜੀਆਂ ਨੇ ਦੁਕਾਨਾਂ ਲਾਉਣ ਦੀਆਂ, ਉਹ ਤਕਰੀਬਨ ਤਕਰੀਬਨ ਸ਼ੁਰੂ ਹੋ ਚੁੱਕੀਆਂ ਨੇ। ਔਰ ਇੱਥੇ ਪੂਰੇ ਇੰਡੀਆ ਤੋਂ, ਜਿਵੇਂ ਯੂਪੀ ਤੋਂ, ਦਿੱਲੀ ਤੋਂ, ਗਾਜ਼ੀਆਬਾਦ ਤੋਂ, ਫਰੀਦਾਬਾਦ ਤੋਂ ਜਾਂ ਪੰਜਾਬ ਦੇ ਕਈ ਸ਼ਹਿਰਾਂ ਤੋਂ ਇੱਥੇ ਵਪਾਰੀ ਆਉਂਦੇ ਨੇ ਔਰ ਤਕਰੀਬਨ ਤਕਰੀਬਨ ਤਿਆਰੀ ਚੱਲ ਰਹੀ ਹੈ। ਇੱਥੇ ਬਹੁਤ ਵੱਡਾ ਮੇਲਾ ਹੁੰਦਾ ਹੈ। ਛਪਾਰ ਤੋਂ ਬਾਅਦ ਜੇ ਮੇਲੇ ਦੀ ਗੱਲ ਕਰੀਏ ਤਾਂ ਨਵਾਦਾ ਦਾ ਮੇਲਾ ਹੁੰਦਾ ਹੈ। ਇੱਥੇ ਬਹੁਤ ਵੱਡੇ ਵੱਡੇ ਚੰਡੋਲ ਲੱਗਣੇ ਨੇ ਔਰ ਬੱਚਿਆਂ ਦੇ ਝੂਟਣ ਵਾਸਤੇ ਕਿਸ਼ਤੀਆਂ ਔਰ ਹਲਵਾਈਆਂ ਦੀਆਂ ਦੁਕਾਨਾਂ ਵੀ ਬਹੁਤ ਵੱਡੇ ਪੱਧਰ ਤੇ ਲਗਾਈਆਂ ਜਾ ਰਹੀਆਂ ਨੇ। ਸੋ ਆਓ ਗੱਲਬਾਤ ਕਰਦੇ ਹਾਂ ਹਲਵਾਈ ਸਾਹਿਬਾਨਾਂ ਨਾਲ। ਹਾਂਜੀ, ਮੈਂ ਨਾਮ ਜਾਣਨਾ ਚਾਹਾਂਗਾ।
ਮਹਿੰਦਰਪਾਲ ਸ਼ਰਮਾ।
ਸੋ ਸ਼ਰਮਾ ਜੀ, ਤੁਸੀਂ ਕਿੱਥੋਂ ਆਉਂਦੇ ਹੋ?
ਯੂਪੀ से।
ਯੂਪੀ ਕਿਹੜੀ ਜਗ੍ਹਾ ਤੋਂ?
बुलंदशहर।
ਬੁਲੰਦ ਸ਼ਹਿਰ ਤੋਂ ਆਉਂਦੇ ਹੋ। ਇੱਥੇ ਕਿੰਨੇ ਦਿਨ ਪਹਿਲਾਂ ਦੁਕਾਨ ਲਾਉਂਦੇ ਹੋ ਇੱਥੇ ਆ ਕੇ?
एक हफ्ते पहले।
ਓਕੇ, ਔਰ ਕਿਸ ਚੀਜ਼ ਦੀ ਦੁਕਾਨ ਲਾਉਂਦੇ ਹੋ?
खजला, घेवर।
ਓਕੇ, ਕਾਫੀ ਸਾਲਾਂ ਤੋਂ ਆ ਰਹੇ ਹੋ?
हाँ।
ਔਰ ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਬਾਬਾ ਜੀ ਦੇ ਆ ਕੇ?
बढ़िया महसूस हो रहा है।
ਓਕੇ, ਲਗਭਗ ਕਿੰਨੇ ਕੁ ਸਾਲਾਂ ਤੋਂ ਤੁਸੀਂ ਆ ਰਹੇ ਹੋ ਇੱਥੇ?
हो गए तीस पैंतीस साल।
ਤੀਹ ਪੈਂਤੀ ਸਾਲ ਹੋ ਗਏ ਔਰ ਬਹੁਤ ਅੱਛਾ ਫੀਲ ਹੁੰਦਾ ਹੈ ਜੀ। ਓਕੇ ਜੀ। ਕਿੰਨੇ ਕੁ ਸਾਲਾਂ ਤੋਂ ਜਿਹੜਾ ਹੈ ਤੁਸੀਂ ਇੱਥੇ ਦੁਕਾਨ?
ਵੀਹ ਪੱਚੀ ਸਾਲਾਂ ਤੋਂ, ਵੀਹ ਸਾਲ ਤੋਂ। ਪਹਿਲਾਂ ਉੱਤੋਂ ਦੀ ਦੁਕਾਨ, ਫਿਰ ਇੱਧਰ ਆ ਗਈ।
ਅੱਛਾ ਫੀਲ ਹੁੰਦਾ ਜੀ, ਵਧੀਆ ਮਹਿਸੂਸ ਹੁੰਦਾ।
ਬਾਬੇ ਨੇ ਮੇਰਾ ਵੀ ਝੂਠ।
ਠੀਕ। ਇਹ ਜਿਹੜੀ ਤੁਹਾਡੀ ਦੁਕਾਨ ਹੈ ਨਾ ਜੀ, ਬਹੁਤ ਪੁਰਾਣੀ ਦੁਕਾਨ ਚੱਲਦੀ ਹੈ ਨਾ ਇਸ ਮੇਲੇ ਦੇ ਵਿੱਚ। ਕਿੰਨੀਆਂ ਕੁ ਪੀੜ੍ਹੀਆਂ ਦੀ ਜਿਹੜੀ ਦੁਕਾਨ ਚੱਲਦੀ
ਇਹ ਵੀਹ ਪੱਚੀ ਸਾਲ ਤੋਂ ਆ ਰਹੇ ਨੇ, ਮੇਰੇ ਦਾਦਾ ਜੀ ਡੈਡੀ ਦੀ ਦੁਕਾਨ ਤੇ ਜੀ।
ਓਕੇ।
ਹਾਂਜੀ ਹਾਂਜੀ।
ਸਮਾਣੇ ਤੋਂ ਤੁਸੀਂ?
ਸਮਾਣੇ ਤੋਂ, ਮੇਨ ਸਮਾਣੇ ਤੋਂ ਜੀ।
ਔਰ ਤੁਸੀਂ ਤਿੰਨ ਦਿਨ ਰਹਿੰਦੇ ਹੋ ਜਾਂ ਜ਼ਿਆਦਾ ਦਿਨ?
ਨਹੀਂ, ਅਸੀਂ ਅੱਠ ਦਿਨ ਪਹਿਲਾਂ ਆਏ ਨੇ, ਸੱਤ ਅੱਠ ਦਿਨ ਪਹਿਲਾਂ ਜੀ। ਆਪਣਾ ਸਮਾਨ ਤਿਆਰ ਕਰਦੇ ਹਾਂ ਅਸੀਂ, ਫਿਰ ਜਾਂਦੇ ਹਾਂ ਉਰੋਂ ਮੇਲੇ ਤੋਂ ਅਗਲੇ ਦਿਨ ਜੀ।
ਔਰ ਜਾਂਦੇ ਮਤਲਬ ਕੁੱਲ ਮਿਲਾ ਕੇ ਦਸ ਬਾਰਾਂ ਦਿਨ ਦਾ ਪੀਰੀਅਡ ਜਿਹੜਾ ਦਸ ਬਾਰਾਂ ਦਿਨ ਲੱਗ ਜਾਂਦੇ।
ਦਸ ਬਾਰਾਂ ਦਿਨ ਲੱਗ ਜਾਂਦੇ। ਹਾਂਜੀ ਹਾਂਜੀ।
ਹਰਪਾਲ ਸਿੰਘ ਜੀ, ਤੁਸੀਂ ਅ, ਕਿੰਨੇ ਕੁ ਸਾਲਾਂ ਤੋਂ ਮੇਲੇ ਦੇ ਵਿੱਚ ਜਿਹੜੀ ਇੱਥੇ ਟੈਂਟਾਂ ਦੀ ਸ਼ਾਪ ਲਾਉਂਦੇ ਹੋ?
ਦਸ ਬਾਰਾਂ ਸਾਲ ਹੋ ਗਏ ਜੀ।
ਦਸ ਬਾਰਾਂ ਸਾਲਾਂ ਤੋਂ ਤੁਸੀਂ ਲਗਾਤਾਰ ਪਿੰਡ ਨਮਾਦਾ ਆ ਰਹੇ ਹੋ?
ਹਾਂਜੀ।
ਔਰ ਕਿਹੜੀ ਜਗ੍ਹਾ ਤੋਂ ਪਹੁੰਚਦੇ ਹੋ ਤੁਸੀਂ?
ਧਨੌਲੇ ਮੰਡੀ ਤੋਂ ਜੀ।
ਧਨੌਲੇ ਮੰਡੀ ਤੋਂ। ਔਰ ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ ਬਾਬਾ ਜੀ ਦੇ ਦਰਬਾਰ ਤੇ?
ਵਧੀਆ ਹੁੰਦਾ ਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਕੋਈ ਦਿੱਕਤ ਨਹੀਂ ਜੀ।
ਸੋ ਕੀ ਨਾਮ ਹੈ ਜੀ ਵੀਰ ਦਾ?
ਬਾਦਲ ਜੀ।
ਬਾਦਲ ਜੀ, ਕਿੱਥੋਂ ਪਹੁੰਚੇ ਹੋ ਤੁਸੀਂ ਇੱਥੇ ਨਮਾਦਾ ਵਿਖੇ?
ਅਸੀਂ ਜੀ ਫਾਜ਼ਿਲਕਾ ਤੋਂ ਜੀ।
ਫਾਜ਼ਿਲਕਾ ਤੋਂ ਪਹੁੰਚੇ। ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ?
ਅਸੀਂ ਜੀ ਪਹਿਲੀ ਵਾਰੀ ਆਏ ਹਾਂ ਜੀ।
ਪਹਿਲੀ ਵਾਰੀ ਆਏ। ਔਰ ਕੀ ਐਤਕੀ ਅ, ਮਨੋਰੰਜਨ ਜਿਹੜਾ ਲੈ ਕੇ ਆਏ ਹੋ?
ਇਹ ਜੀ ਵੱਡੀ ਕਿਸ਼ਤੀ ਹੈਗੀ ਹੈ ਜੀ।
ਬੱਚਿਆਂ ਵਾਸਤੇ?
ਹਾਂਜੀ।
ਬੱਚੇ ਵੱਡਿਆਂ ਵਾਸਤੇ ਜੀ ਨਾਲ।
ਵੱਡੇ ਬੱਚੇ ਲੈਣ ਭਾਵੇਂ ਵੱਡੇ, ਜੋ ਮਰਜ਼ੀ ਜੋੜ ਲੈਣ।
ਓਕੇ, ਕਿੰਨੇ ਦਿਨ ਰਹੋਗੇ ਜੀ ਇੱਥੇ?
ਇੱਥੇ ਅਠਾਈ ਤਰੀਕ ਤੱਕ।
ਸਤਾਈ ਤੱਕ ਰਹਾਂਗੇ।
ਸਤਾਈ ਅਠਾਈ ਤਰੀਕ ਤੱਕ ਰਹੋਗੇ। ਠੀਕ ਹੈ ਜੀ। ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਿਕਤ ਪਰੇਸ਼ਾਨੀ ਤਾਂ ਨਹੀਂ?
ਨਾ ਜੀ ਨਾ।
ਸੀ- ਬਹੁਤ ਬਹੁਤ ਧੰਨਵਾਦ ਵੀਰ।
ਸਾਹਮਣੇ ਤੁਸੀਂ ਦੁਕਾਨ ਦੇਖ ਰਹੇ ਹੋ ਭੱਠੀਆਂ ਵਾਲੇ, ਇਹ ਬੁਲੰਦ ਸ਼ਹਿਰ ਯੂਪੀ ਤੋਂ ਆਈ ਹੈ। ਔਰ ਇਹ ਅੱਜ ਦੀ ਨਹੀਂ ਆਈ, ਇਹਨਾਂ ਦੇ ਦਾਦੇ ਪੜਦਾਦੇ ਆਉਂਦੇ ਰਹੇ ਨੇ। ਕਾਨਪੁਰ ਤੋਂ, ਮੇਰਠ ਤੋਂ ਦੁਕਾਨਾਂ ਇੱਥੇ ਖਜਲੇ ਦੀਆਂ ਜਿਹੜੇ ਆਉਂਦੀਆਂ ਨੇ। ਸਾਡੇ ਸਾਰੇ ਮੇਲੇ 'ਚ ਇੱਕ ਵਿਲੱਖਣਤਾ ਹੈ ਤੇ ਇੱਕ ਪਾਨ ਦੀ ਦੁਕਾਨ ਆਉਂਦੀ ਹੈ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ। ਚਾ ਉਹ ਇੱਥੇ ਨੌਜਵਾਨ ਮੁੰਡਾ ਆਉਂਦਾ ਸੀ, ਅੱਜ ਉਹ ਬੁੜਾ ਹੋਇਆ ਪਿਆ, ਤਾਂ ਚਾਲੀ ਪੰਤਾਲੀ ਸਾਲਾਂ ਤੋਂ ਉਹ ਮਥੁਰਾ ਤੋਂ ਆਉਂਦਾ, ਕੋਈ ਨੇੜੇ। ਤੇ ਜਿੰਨੀਆਂ ਵੀ ਦੁਕਾਨਾਂ ਨੇ ਚਾਲੀ ਚਾਲੀ ਸਾਡੇ ਪਰਿਵਾਰ ਦਾ ਹਿੱਸਾ ਨੇ। ਮੈਂ ਆਪ ਯੂਪੀ ਦੇ ਵਿੱਚ ਬੁਲੰਦ ਸ਼ਹਿਰ, ਕਾਨਪੁਰ, ਇਹਨਾਂ ਦੁਕਾਨਦਾਰਾਂ ਦੇ ਘਰੇ ਜਾ ਕੇ ਆਏ, ਮੇਰੇ ਘਰੇ ਦੁੱਖ ਸੁੱਖ ਤੇ ਆਉਂਦੇ ਨੇਗੇ। ਇਹ ਸਾਰੇ ਇਹ ਇਹ ਜਿਹੜਾ ਜੰਡ ਨੇਗੇ, ਇਹ ਪੁਰਾਤਨ ਨੇਗੇ, ਜਾਂ ਰਾਜਸਥਾਨ 'ਚ ਦੇਖੋਗੇ ਜਾਂ ਸਾਡੇ ਨਮਾਦਾਂ 'ਚ ਦੇਖੋਗੇ। ਇਹ ਬਹੁਤ ਸਾਡੇ ਦਾਦੇ ਪੜਦਾਦਿਆਂ ਦੀਆਂ ਨਿਸ਼ਾਨੀਆਂ ਨੇ, ਜਿਹੜੇ ਜੰਡ ਜੰਡੀਆਂ ਨੇ, ਤੁਸੀਂ ਕਿਤੇ ਨਹੀਂ ਦੇਖ ਸਕਦੇ।
ਸਾਲ ਦੇ ਨੇ ਪੀਰਾ ਗਊਆਂ ਦੀ ਬੰਦ ਛਡਾਈ, ਗਊਆਂ ਦੀ ਬੰਦ ਛਡਾਈ। ਭਗਤ ਸਮੀਏ ਆਖਣ ਤੈਨੂੰ ਸੁਣ ਲੈ ਆਣ ਦਹਾਈ, ਸੁਣ ਲੈ ਆਣ ਦਹਾਈ। ਨਜ਼ਰ ਮਾਰ ਤੂੰ ਆ ਕੇ ਪੀਰਾ, ਨਜ਼ਰ ਮਾਰ ਤੂੰ ਆ ਕੇ ਲੁੱਟ ਮਿਟਾ ਜਾ ਜੀ। ਤੇਰੇ ਸੇਵਕ ਰਹੇ ਪੁਕਾਰ, ਦਰਸ਼ਨ ਦਿਖਾ ਜਾ ਜੀ। ਜ਼ਾਹਰ ਪੀਰ ਤੂੰ ਜੱਗ ਵਿੱਚ ਫੇਰਾ ਪਾ ਜਾ ਜੀ। ਤੇਰੇ ਸੇਵਕ ਰਹੇ ਪੁਕਾਰ, ਦਰਸ਼ਨ ਦਿਖਾ ਜਾ ਜੀ। ਬੋਲ ਸੱਚੇ ਦਰਬਾਰ ਕੀ ਜੈ।
ਮੈਂ ਸਰਦਾਰ ਮਲਕੀਤ ਸਿੰਘ, ਸਰਪੰਚ ਨਮਾਦਾ, ਤੇ ਮੈਨੇਜਮੈਂਟ ਕਮੇਟੀ, ਲੰਗਰ ਕਮੇਟੀ ਤੇ ਬਾਹਰੋਂ ਆਈਆਂ ਸਾਰੀਆਂ ਦੁਕਾਨਦਾਰ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਦੂਰੋਂ ਨੇੜੇ ਚੱਲ ਕੇ ਆਈ ਸੰਗਤ ਦਾ, ਮੈਂ ਇਸ ਮੇਲੇ ਪ੍ਰਤੀ ਸਾਰੀ ਹੀ ਸੰਗਤ ਦਾ ਤਹਿ ਦਿਲੋਂ ਹੀ ਧੰਨਵਾਦ ਕਰਦਾ ਜੀ।